ਬਾਬਾ ਸਾਹਿਬ ਤੇਰਾ ਮਿਸ਼ਨ ਅਧੂਰਾ।
ਜੋ ਬੋਲੇ ਸੋ ਨਿਰਭੈ। ਭੋਲਾ ਜੀ, ਭੋਲਾ ਜੀ,
ਭੀਮ ਕਾ ਬੱਚਾ ਬੱਚਾ ਭੀਮ ਕਾ।
ਕੁਝ ਪਿੱਛੇ ਆ ਜਾਓ।
ਜੋ ਬੋਲੇ ਸੋ ਨਿਰਭੈ।
ਹੈ ਜੀ। ਔਰ ਅੱਜ ਇੱਥੇ ਆਪਣੇ ਕਾਰਪੋਰੇਸ਼ਨ ਦਰਜ ਆਪਣੇ ਤੇ ਕਾਰਪੋਰੇਸ਼ਨ 'ਚ ਆਪਣਾ ਅੱਜ ਗਣਤੰਤਰ ਦਿਵਸ ਮਨਾਇਆ, ਬਹੁਤ ਵਧੀਆ ਲੱਗਿਆ ਮੈਨੂੰ ਜੀ। ਔਰ ਭਾਵਾਧਸ ਦੀ ਦਾ ਟੀਮ ਦਾ ਮੈਂ ਇੱਕ ਮੈਨੂੰ ਉੱਤਰੀ ਇੰਚਾਰਜ ਲਾਇਆ ਜੀ, ਔਰ ਮੈਂ ਬਹੁਤ ਵਧੀਆ ਲੱਗਿਆ, ਮੈਨੂੰ ਮਾਨ ਸਨਮਾਨ ਦਿੱਤਾ ਜੀ। ਔਰ ਮੈਂ ਇਲੈਕਸ਼ਨ ਵੀ ਲੜਿਆ ਅਕਾਲੀ ਦਲ ਤੋਂ ਜੀ, ਉਹਨਾਂ ਨੇ ਮਾਨ ਸਨਮਾਨ ਦਿੱਤਾ। ਉਸ ਸ਼ੁਭ ਦਿਹਾੜੇ 'ਤੇ, ਸੰਵਿਧਾਨ ਦੇ ਸੁਤੰਤਰਤਾ ਦੇ ਦਿਹਾੜੇ 'ਤੇ ਮੈਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਭਾਵਾਧਸ ਦੀ ਟੀਮ ਦਾ, ਜਿਨ੍ਹਾਂ ਨੇ ਮੈਨੂੰ ਮਾਨ ਸਨਮਾਨ ਬਖਸ਼ਿਆ। ਜੈ ਭੀਮ, ਜੈ ਭਾਰਤ, ਜੈ ਵਾਲਮੀਕੀ।
ਕਿੱਦਾਂ ਦਾ ਕੀ ਮੈਸੇਜ ਹੋਊਗਾ ਲੋਕਾਂ ਨੂੰ ਭਾਈਚਾਰੇ ਬਾਰੇ?
ਮੈਂ ਆਪਣੇ ਭਾਈਚਾਰੇ ਨੂੰ ਤਾਂ ਇਹੀ ਮੈਸੇਜ ਦਊਂਗਾ ਜੀ, ਜਿਹੜਾ ਆਪਾਂ ਨੂੰ ਵੱਖ-ਵੱਖ ਟੀਮਾਂ ਨਾਲ ਆਪਣਾ ਵੱਖ-ਵੱਖ ਇਹ ਮਨਾਉਂਦੇ ਹਾਂ, ਆਪਾਂ ਵੱਖ-ਵੱਖ ਮਨਾਉਂਦੇ ਹਾਂ ਅਤੇ ਆਪਾਂ ਇਹ ਇਕੱਠੇ ਹੋ ਕੇ ਮਨਾਈਏ, ਕਿਉਂਕਿ ਆਪਾਂ ਨੂੰ ਵੱਖ-ਵੱਖ ਦੇਖ ਕੇ ਇਹ ਜਿਹੜੀ ਰਾਜਨੀਤਿਕ ਪਾਰਟੀਆਂ ਹੈ, ਇਹ ਆਪਾਂ ਨੂੰ ਵਰਤਦੀਆਂ ਹੈ। ਔਰ ਆਹ ਦੇਖੋ, ਆਮ ਆਦਮੀ ਪਾਰਟੀ ਨੇ ਜਿਹੜਾ ਹੁਣ ਆਪਣਾ ਮੇਅਰ ਬਣਾਇਆ, ਇਹ 'ਚ ਐਸਸੀ ਭਾਈਚਾਰਾ ਮੇਅਰ ਜ਼ਰੂਰ ਚਾਹੀਦਾ ਸੀ। ਸਾਡੇ ਵੀ ਲੀਡਰ ਹੈਗੇ ਨਾ, ਸਾਡੇ ਬਹੁਤ ਸੜਕ ਵੀ ਲੀਡਰ ਹੈਗੇ, ਪਰ ਉਹਨਾਂ ਨੂੰ ਇੱਕ ਵੱਖ ਰੱਖਦੇ ਇਹਨਾਂ ਨੇ ਤਿੰਨ ਦੇ ਤਿੰਨ ਆਪਣੇ ਲਾਏ ਆ, ਕੋਈ ਦਲਿਤ ਭਾਈਚਾਰੇ 'ਚ ਨੂੰ ਲਾਇਆ ਹੈ। ਇਹਨਾਂ ਦੀ ਮੈਂ ਘੋਰ ਨਿੰਦਾ ਕਰਦਾ ਜੀ ਇਹ ਆਮ ਆਦਮੀ ਪਾਰਟੀ ਦੀ, ਵੀ ਭਾਈ ਤੁਸੀਂ ਇਹ ਬਹੁਤ ਗਲਤ ਕੀਤਾ ਹੈ। ਵੀ ਸਾਡੇ ਵੀ ਲੀਡਰ ਹੈਗੇ ਜਿਹਨਾਂ ਨੂੰ ਇਹ ਭਗ- ਭਗਵੰਤ ਮਾਨ ਜੀ ਨੂੰ ਮੈਂ ਕਹਿਣਾ ਚਾਹੁੰਦਾ ਸਰ, ਸੀ ਐਮ ਸਾਹਿਬ ਨੂੰ, ਵੀ ਇੱਧਰ ਵੀ ਦੇਖੋ।
ਜੀ ਧੀਮਾਨ ਸਾਹਿਬ, ਅੱਜ ਛੱਬੀ ਜਨਵਰੀ ਦਾ ਦਿਹਾੜਾ ਮਨਾਇਆ, ਕਿੱਥੇ ਮਨਾਇਆ, ਕੀ ਕਹਿਣਾ ਚਾਹੁੰਦੇ?
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜਾ ਹੀ ਪਵਿੱਤਰ ਦਿਹਾੜਾ, ਜਿਸ ਦਿਨ ਸਾਡੇ ਭਾਰਤ ਦਾ ਸੰਵਿਧਾਨ ਲਾਗੂ ਹੋਇਆ ਸੀ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ, ਅੱਜ ਇਹ ਛਿਹੱਤਰਵਾਂ ਜਿਹੜਾ ਗਣਤੰਤਰ ਦਿਵਸ ਬੜੇ ਹੀ ਸ਼ਰਧਾ ਅਤੇ ਧੂਮਧਾਮ ਨਾਲ ਮਨਾ ਰਹੇ ਹਾਂ, ਜਿਹਦੇ ਵਿੱਚ ਝੰਡੇ ਦੀ ਰਸਮ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਵਾਮੀ ਚੰਦਰਪਾਲ ਨਾਰੇ ਜੀ ਧਰਮ ਗੁਰੂ ਨੇ ਕਰੀ ਹੈ। ਔਰ ਇਹਦੇ ਵਿੱਚ ਸੈਂਕੜੇ ਦੀ ਗਿਣਤੀ ਦੇ ਵਿੱਚ ਸਾਡੇ ਭਾਰਤੀ ਵਾਲਮੀਕੀ ਧਰਮ ਸਮਾਜ ਦੇ ਲੁਧਿਆਣਾ ਦੇ ਵਿੱਚ ਕਾਰਿਆਕਰਤਾ ਪਹੁੰਚੇ ਆ। ਸਭ ਤੋਂ ਪਹਿਲਾਂ ਮੈਂ ਗਣਤੰਤਰ ਦਿਵਸ ਦੀ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਮੈਂ ਔਰ ਬੇਨਤੀ ਕਰਦਾ ਮੈਂ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਨੇ ਜੋ ਸਾਡਾ ਵਿਸ਼ਾਲ ਸੰਵਿਧਾਨ ਲਿਖਿਆ ਸੀ ਔਰ ਇਸ ਸੰਵਿਧਾਨ ਦੇ ਵਿੱਚ ਸਾਰਿਆਂ ਨੂੰ ਬਰਾਬਰ ਦਾ ਮਾਣ ਅਤੇ ਸਨਮਾਨ ਦਿੱਤਾ ਸੀ, ਇਹਨੂੰ ਅਸੀਂ ਬਰਕਰਾਰ ਰੱਖੀਏ ਔਰ ਆਪਣੇ ਭਾਰਤ ਦੇਸ਼ ਨੂੰ ਅਸੀਂ ਮਹਾਨ ਬਣਾਈਏ। ਔਰ ਮੈਂ ਨਰੇਸ਼ ਧੀਂਗਾਨ, ਰਾਸ਼ਟਰੀ ਨਿਰਦੇਸ਼ਕ ਭਾਵਾਧਸ, ਜਿੱਥੇ ਲੁਧਿਆਣਾ ਦੇ ਸਾਰੇ ਹੀ ਕਾਰਿਆਕਰਤਾਵਾਂ ਦਾ ਧੰਨਵਾਦ ਕਰਦਾ ਹਾਂ ਕਿ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਆ ਕੇ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਧਸ ਦੇ ਕਾਰਿਆਕਰਤਾ, ਨਗਰ ਨਿਗਮ ਕਰਮਚਾਰੀ ਯੂਨੀਅਨ ਦੇ ਅਤੇ ਡਾਕਟਰ ਅੰਬੇਡਕਰ ਸੰਘਰਸ਼ ਮੋਰਚੇ ਦੇ ਸਾਰਿਆਂ ਨੇ ਬੜੀ ਵੱਡੀ ਗਿਣਤੀ 'ਚ ਆ ਕੇ ਜੋ ਹੈ ਧਰਮ ਗੁਰੂ ਜੀ ਦਾ ਸਵਾਗਤ ਕਰਿਆ ਵਾ, ਹੋਰ ਸਾਰੇ ਹੀ ਪਦਕਾਰੀਆਂ ਦਾ ਸਵਾਗਤ ਕਰਿਆ। ਮੈਂ ਸਾਰਿਆਂ ਦਾ ਜਿੱਥੇ ਧੰਨਵਾਦ ਕਰਦਾ ਵਾਂ, ਉੱਥੇ ਸਾਰਿਆਂ ਨੂੰ ਇੱਕ ਵਾਰੀ ਫੇਰ ਗਣਤੰਤਰ ਦਿਵਸ ਦੀ ਲੱਖ ਲੱਖ ਵਧਾਈ ਦਿੰਦਾ ਮੈਂ। ਔਰ ਆਓ ਆਪਾਂ ਸਾਰੇ ਮਿਲ ਕੇ ਇਹ ਗਣਤੰਤਰ ਦਿਵਸ ਜਿੱਥੇ ਮਨਾ ਰਹੇ ਹਾਂ, ਉੱਥੇ ਸਮਾਜ ਦੇ ਵਿੱਚੋਂ ਫੈਲੀਆਂ ਹੋਈਆਂ ਬੁਰਾਈਆਂ, ਜਿਵੇਂ ਕਿ ਅੰਧ ਵਿਸ਼ਵਾਸ ਹੈ, ਨਸ਼ਾਖੋਰੀ ਹੈ, ਅਨਪੜ੍ਹਤਾ ਵਾ, ਦੇਸ਼ ਪ੍ਰਥਾ ਵਰਗੀਆਂ ਬੁਰਾਈਆਂ ਨੂੰ ਖਤਮ ਕਰੀਏ, ਤਾਂਹੀਓ ਸਾਡਾ ਦੇਸ਼ ਜਿਹੜਾ ਤਰੱਕੀ ਕਰ ਸਕਦਾ ਵਾ। ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।